ਧੁੰਦ ਕਾਰਨ ਪੰਜਾਬ ਦੇ ਵਿੱਚ ਇੱਕ ਹੋਰ ਵੱਡਾ ਹਾਦਸਾ ਹੋਇਆ। ਦਰਅਸਲ ਇੱਕ ਟਰੱਕ ਸੀਮੈਂਟ ਦੇ ਨਾਲ ਭਰਿਆ ਫਲਾਈਓਵਰ ਤੋਂ ਥੱਲੇ ਡਿੱਗ ਗਿਆ, ਜਿਸ ਕਾਰਨ ਕਈ ਗੱਡੀਆਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਇਹ ਤਸਵੀਰ ਬਹੁਤ ਖਤਰਨਾਕ ਹੈ, ਕਿਉਂਕਿ ਅੱਜ ਸਵੇਰੇ ਵਿਜ਼ਿਬਿਲਿਟੀ ਦੀ ਗੱਲ ਕੀਤੀ ਜਾਵੇ ਤਾਂ 3.2 ਜਿਹੜੀ ਹੈ ਉਹ ਨੋਟ ਕੀਤੀ ਗਈ ਹੈ। amritsar ਤੋਂ ਬਿਆਸ ਜਾਈਏ, ਬਿਆਸ ਦੇ ਕੋਲ ਇਹ ਹਾਦਸਾ ਵਾਪਰਿਆ। ਸੀਮੈਂਟ ਦੇ ਨਾਲ ਭਰਿਆ ਟਰੱਕ ਜਿਹੜਾ ਆ ਧੁੰਦ ਕਾਰਨ ਦਿਖਾਈ ਨਹੀਂ ਸੀ ਦੇ ਰਿਹਾ, ਫਲਾਈਓਵਰ ਤੋਂ ਥੱਲੇ ਡਿੱਗਦਾ, ਜਿਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ, ਬਹੁਤ ਵੱਡਾ ਮਾਲੀ ਨੁਕਸਾਨ ਹੋਇਆ। ਹਾਲਾਂਕਿ ਗਨੀਮਤ ਇਹ ਹੈ ਕਿ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਜਿਹੜਾ ਟਰੱਕ ਡਰਾਈਵਰ ਸੀਗਾ ਉਹ ਜ਼ੇਰੇ ਇਲਾਜ ਹੈ। ਬਾਕੀ ਗੱਡੀਆਂ ਦਾ ਨੁਕਸਾਨ ਤੁਸੀਂ ਦੇਖ ਸਕਦੇ ਹੋ ਕਿ ਤਸਵੀਰ ਦੇ ਵਿੱਚ ਕਿੰਨਾ ਵੱਡਾ ਨੁਕਸਾਨ ਹੋ ਰਿਹਾ ਗੱਡੀਆਂ ਦਾ। ਜਿੱਥੇ ਜਾ ਰਹੇ ਹੋ ਧਿਆਨ ਨਾਲ ਜਾਓ, ਫਲਾਈਓਵਰ ਤੋਂ ਥੱਲੇ ਡਿੱਗਿਆ ਸੀਮੈਂਟ ਦੇ ਨਾਲ ਭਰਿਆ ਇਹ ਟਰੱਕ, ਜਿਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ। ਕਈ ਗੱਡੀਆਂ ਇਹਦੇ ਥੱਲੇ ਆ ਗਈਆਂ, ਪਰ ਗਨੀਮਤ ਇਹ ਆ ਕਿ ਜਾਨੀ ਨੁਕਸਾਨ ਨਹੀਂ ਕਿਸੇ ਦਾ ਹੋਇਆ, ਮਾਲੀ ਨੁਕਸਾਨ ਬਹੁਤ ਹੋਇਆ। 6 ਤੋਂ 7 ਗੱਡੀਆਂ ਦੱਸੀਆਂ ਜਾ ਰਹੀਆਂ ਜਿਹੜੇ ਇਸ ਐਕਸੀਡੈਂਟ ਦੀ ਚਪੇਟ ਦੇ ਵਿੱਚ ਆਈਆਂ ਨੇ। ਬਿਆਸ ਦੇ ਕੋਲ ਇਹ ਹਾਦਸਾ ਅੱਜ ਸਵੇਰੇ, ਕਿਉਂਕਿ ਧੁੰਦ ਬਹੁਤ ਜ਼ਿਆਦਾ ਸੀਗੀ, ਬਿਆਸ ਦਾ ਦਰਿਆ ਵੀ ਲੱਗਦਾ ਹੈ ਤੇ ਉੱਥੇ ਵਿਜ਼ਿਬਿਲਿਟੀ ਆਟੋਮੈਟਿਕਲ ਘਟ ਜਾਂਦੀ ਹੈ। ਸੋ ਇਸੇ ਕਰਕੇ ਬਹੁਤ ਵੱਡਾ ਹਾਦਸਾ ਹੋਇਆ। ਪੰਜਾਬ ਦੇ ਵਿੱਚ ਧੁੰਦ ਦਾ ਕਹਿਰ ਹੈ। ਅੱਜ ਦਾ ਦਿਨ ਤੇ ਕੱਲ ਦਾ ਦਿਨ ਦੱਸਿਆ ਗਿਆ ਕਿ ਧੁੰਦ ਬਹੁਤ ਪੈਗੀ। ਸੋ ਧਿਆਨ ਦੇ ਨਾਲ ਜਿੱਥੇ ਵੀ ਜਾ ਰਹੇ ਹੋ ਧਿਆਨ ਦੇ ਨਾਲ ਜਾਓ, ਆਪਣਾ ਬਚਾਅ ਜ਼ਰੂਰ ਰੱਖੋ, ਕਿਉਂਕਿ ਕਾਹਲੀ ਜਿਹੜੀ ਹੈ ਉਹਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ। ਸੋ ਬਿਆਸਾ ਦੇ ਕੋਲ ਦੀਆਂ ਤਸਵੀਰਾਂ, ਜਿੱਥੇ ਬਹੁਤ ਭਿਆਨਕ ਹਾਦਸਾ ਹੋਇਆ। ਸੀਮੈਂਟ ਦਾ ਟਰੱਕ ਥੱਲੇ ਡਿੱਗਦਾ ਫਲਾਈਓਵਰ ਤੋਂ, ਬਹੁਤ ਸਾਰੀਆਂ ਗੱਡੀਆਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦਾ। ਪਰ ਚਲੋ ਇਹ ਕਹਿੰਦੇ ਆ ਕਿ ਬਚਾਅ ਹੋ ਗਿਆ, ਜਾਨੀ ਨੁਕਸਾਨ ਨਹੀਂ ਹੋਇਆ ਕਿਸੇ ਦਾ ਇਸ ਹਾਦਸੇ ਦੇ ਵਿੱਚ। ਇਹ ਤਸਵੀਰ ਬਹੁਤ ਭਿਆਨਕ ਤਸਵੀਰ ਹੈ। ਫਲਾਈਓਵਰ ਤੋਂ ਥੱਲੇ ਡਿੱਗਿਆ ਆ ਸੀਮੈਂਟ ਵਾਲਾ ਟਰੱਕ। ਫਲਾਈਓਵਰ ਤੋਂ ਥੱਲੇ ਡਿੱਗਣ ਦੇ ਨਾਲ ਬਹੁਤ ਵੱਡਾ ਹਾਦਸਾ ਹੋਇਆ ਆ। ਬਿਆਸਾ ਦੇ ਕੋਲ ਇਹ ਹਾਦਸਾ ਵਾਪਰਿਆ ਆ। ਬਿਆਸ amritsar ਰੋਡ ਦੇ ਉੱਤੇ, ਹਾਈਵੇ ਦੇ ਉੱਤੇ ਇਹ ਵੱਡਾ ਹਾਦਸਾ ਵਾਪਰਿਆ ਆ, ਜਿਸ ਕਰਕੇ ਥੱਲੇ ਡਿੱਗ ਗਈਆਂ ਨੇ। ਸੀਮੈਂਟ ਨਾਲ ਭਰਿਆ ਟਰੱਕ ਥੱਲੇ ਡਿੱਗਦਾ ਆ, ਬਹੁਤ ਵੱਡਾ ਹਾਦਸਾ ਹੋਇਆ, ਬਾਲ-ਬਾਲ ਬਚੇ ਨੇ ਲੋਕੀ ਔਰ ਇਸੇ ਕਹੀਏ ਐਕਸੀਡੈਂਟ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜੇਕਰ ਟ੍ਰੈਫਿਕ ਥੋੜਾ ਹੋਰ ਜ਼ਿਆਦਾ ਸਮਾਂ ਹੁੰਦਾ ਤਾਂ ਟ੍ਰੈਫਿਕ ਜ਼ਿਆਦਾ ਹੁੰਦਾ ਤੇ ਕਿੱਡਾ ਵੱਡਾ ਨੁਕਸਾਨ ਹੋ ਸਕਦਾ ਸੀਗਾ। ਫਿਲਹਾਲ ਇਹ ਬਹੁਤ ਵੱਡੀ ਖਬਰ ਹੈ ਵੀ ਧੁੰਦ ਦੇ ਕਾਰਨ ਪੰਜਾਬ ਦੇ ਵਿੱਚ ਇੱਕ ਹੋਰ ਵੱਡਾ ਨੁਕਸਾਨ ਹੈ। ਉੱਥੇ ਹੀ ਮੌਸਮ ਵਿਭਾਗ ਨੇ ਅਲਰਟ ਜਾਰੀ ਕਰ ਦਿੱਤਾ ਹੈ ਕਿ ਅੱਜ ਦਾ ਦਿਨ ਤੇ ਕੱਲ ਦਾ ਦਿਨ ਪੰਜਾਬ ਦੇ ਵਿੱਚ ਲਗਾਤਾਰ ਧੁੰਦ ਪਏਗੀ। ਸੋ ਇਸ ਧੁੰਦ ਤੋਂ ਬਚਾਅ ਕਰਿਓ, ਆਪਣੇ ਨਾਲ ਸਮਾਂ ਲੈ ਕੇ ਚੱਲਿਓ ਤਾਂ ਜੋ ਕਿਸੇ ਦਾ ਜਾਨੀ ਨੁਕਸਾਨ ਨਾ ਹੋ ਸਕੇ। ਬਹੁਤ ਵੱਡਾ ਨੁਕਸਾਨ ਹੈ। ਬਿਆਸਾ ਦੇ ਕੋਲ ਇਹ ਵੱਡਾ ਐਕਸੀਡੈਂਟ ਹੋਇਆ, ਜਿੱਥੇ ਸੀਮੈਂਟ ਦੇ ਨਾਲ ਭਰਿਆ ਟਰੱਕ ਥੱਲੇ ਡਿੱਗ ਗਿਆ। ਧੁੰਦ ਕਾਰਨ ਪੰਜਾਬ ਦੇ ਵਿੱਚ ਇੱਕ ਹੋਰ ਵੱਡਾ ਹਾਦਸਾ ਹੋਇਆ। ਦਰਅਸਲ ਇੱਕ ਟਰੱਕ ਸੀਮੈਂਟ ਦੇ ਨਾਲ ਭਰਿਆ ਫਲਾਈਓਵਰ ਤੋਂ ਥੱਲੇ ਡਿੱਗ ਗਿਆ, ਜਿਸ ਕਾਰਨ ਕਈ ਗੱਡੀਆਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਇਹ ਤਸਵੀਰ ਬਹੁਤ ਖਤਰਨਾਕ ਹੈ, ਕਿਉਂਕਿ ਅੱਜ ਸਵੇਰੇ ਵਿਜ਼ਿਬਿਲਿਟੀ ਦੀ ਗੱਲ ਕੀਤੀ ਜਾਵੇ ਤਾਂ 3.2 ਜਿਹੜੀ ਹੈ ਉਹ ਨੋਟ ਕੀਤੀ ਗਈ ਹੈ। amritsar ਤੋਂ ਬਿਆਸ ਜਾਈਏ, ਬਿਆਸ ਦੇ ਕੋਲ ਇਹ ਹਾਦਸਾ ਵਾਪਰਿਆ। ਸੀਮੈਂਟ ਦੇ ਨਾਲ ਭਰਿਆ ਟਰੱਕ ਜਿਹੜਾ ਆ ਧੁੰਦ ਕਾਰਨ ਦਿਖਾਈ ਨਹੀਂ ਸੀ ਦੇ ਰਿਹਾ, ਫਲਾਈਓਵਰ ਤੋਂ ਥੱਲੇ ਡਿੱਗਦਾ, ਜਿਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ, ਬਹੁਤ ਵੱਡਾ ਮਾਲੀ ਨੁਕਸਾਨ ਹੋਇਆ। ਹਾਲਾਂਕਿ ਗਨੀਮਤ ਇਹ ਹੈ ਕਿ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਜਿਹੜਾ ਟਰੱਕ ਡਰਾਈਵਰ ਸੀਗਾ ਉਹ ਜ਼ੇਰੇ ਇਲਾਜ ਹੈ। ਬਾਕੀ ਗੱਡੀਆਂ ਦਾ ਨੁਕਸਾਨ ਤੁਸੀਂ ਦੇਖ ਸਕਦੇ ਹੋ ਕਿ ਤਸਵੀਰ ਦੇ ਵਿੱਚ ਕਿੰਨਾ ਵੱਡਾ ਨੁਕਸਾਨ ਹੋ ਰਿਹਾ ਗੱਡੀਆਂ ਦਾ। ਜਿੱਥੇ ਜਾ ਰਹੇ ਹੋ ਧਿਆਨ ਨਾਲ ਜਾਓ। ਫਲਾਈਓਵਰ ਤੋਂ ਥੱਲੇ ਡਿੱਗਿਆ ਸੀਮੈਂਟ ਦੇ ਨਾਲ ਭਰਿਆ ਇਹ ਟਰੱਕ, ਜਿਸ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ। ਕਈ ਗੱਡੀਆਂ ਇਹਦੇ ਥੱਲੇ ਆ ਗਈਆਂ, ਪਰ ਗਨੀਮਤ ਇਹ ਆ ਕਿ ਜਾਨੀ ਨੁਕਸਾਨ ਨਹੀਂ ਕਿਸੇ ਦਾ ਹੋਇਆ, ਮਾਲੀ ਨੁਕਸਾਨ ਬਹੁਤ ਹੋਇਆ। 6 ਤੋਂ 7 ਗੱਡੀਆਂ ਦੱਸੀਆਂ ਜਾ ਰਹੀਆਂ ਜਿਹੜੇ ਇਸ ਐਕਸੀਡੈਂਟ ਦੀ ਚਪੇਟ ਦੇ ਵਿੱਚ ਆਈਆਂ ਨੇ। ਬਿਆਸ ਦੇ ਕੋਲ ਇਹ ਹਾਦਸਾ ਅੱਜ ਸਵੇਰੇ, ਕਿਉਂਕਿ ਧੁੰਦ ਬਹੁਤ ਜ਼ਿਆਦਾ ਸੀਗੀ, ਬਿਆਸ ਦਾ ਦਰਿਆ ਵੀ ਲੱਗਦਾ ਹੈ ਤੇ ਉੱਥੇ ਵਿਜ਼ਿਬਿਲਿਟੀ ਆਟੋਮੈਟਿਕਲ ਘਟ ਜਾਂਦੀ ਹੈ। ਸੋ ਇਸੇ ਕਰਕੇ ਬਹੁਤ ਵੱਡਾ ਹਾਦਸਾ ਹੋਇਆ। ਪੰਜਾਬ ਦੇ ਵਿੱਚ ਧੁੰਦ ਦਾ ਕਹਿਰ ਹੈ। ਅੱਜ ਦਾ ਦਿਨ ਤੇ ਕੱਲ ਦਾ ਦਿਨ ਦੱਸਿਆ ਗਿਆ ਕਿ ਧੁੰਦ ਬਹੁਤ ਪਏਗੀ। ਸੋ ਧਿਆਨ ਦੇ ਨਾਲ ਜਿੱਥੇ ਵੀ ਜਾ ਰਹੇ ਹੋ ਧਿਆਨ ਦੇ ਨਾਲ ਜਾਓ, ਆਪਣਾ ਬਚਾਅ ਜ਼ਰੂਰ ਰੱਖੋ, ਕਿਉਂਕਿ ਕਾਹਲੀ ਜਿਹੜੀ ਹੈ ਉਹਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ। ਸੋ ਬਿਆਸਾ ਦੇ ਕੋਲ ਦੀਆਂ ਤਸਵੀਰਾਂ, ਜਿੱਥੇ ਬਹੁਤ ਭਿਆਨਕ ਹਾਦਸਾ ਹੋਇਆ। ਸੀਮੈਂਟ ਦਾ ਟਰੱਕ ਥੱਲੇ ਡਿੱਗਦਾ ਫਲਾਈਓਵਰ ਤੋਂ, ਬਹੁਤ ਸਾਰੀਆਂ ਗੱਡੀਆਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦਾ। ਪਰ ਚਲੋ ਇਹ ਕਹਿੰਦੇ ਆ ਕਿ ਬਚਾਅ ਹੋ ਗਿਆ, ਜਾਨੀ ਨੁਕਸਾਨ ਨਹੀਂ ਹੋਇਆ ਕਿਸੇ ਦਾ ਇਸ ਹਾਦਸੇ ਦੇ ਵਿੱਚ। ਇਹ ਤਸਵੀਰ ਬਹੁਤ ਭਿਆਨਕ ਤਸਵੀਰ ਹੈ। ਫਲਾਈਓਵਰ ਤੋਂ ਥੱਲੇ ਡਿੱਗਿਆ ਆ ਸੀਮੈਂਟ ਵਾਲਾ ਟਰੱਕ। ਫਲਾਈਓਵਰ ਤੋਂ ਥੱਲੇ ਡਿੱਗਣ ਦੇ ਨਾਲ ਬਹੁਤ ਵੱਡਾ ਹਾਦਸਾ ਹੋਇਆ ਆ। ਬਿਆਸਾ ਦੇ ਕੋਲ ਇਹ ਹਾਦਸਾ ਵਾਪਰਿਆ ਆ। ਬਿਆਸ amritsar ਰੋਡ ਦੇ ਉੱਤੇ, ਹਾਈਵੇ ਦੇ ਉੱਤੇ ਇਹ ਵੱਡਾ ਹਾਦਸਾ ਵਾਪਰਿਆ ਆ, ਜਿਸ ਕਰਕੇ ਥੱਲੇ ਡਿੱਗ ਗਈਆਂ ਨੇ। ਸੀਮੈਂਟ ਨਾਲ ਭਰਿਆ ਟਰੱਕ ਥੱਲੇ ਡਿੱਗਦਾ ਆ, ਬਹੁਤ ਵੱਡਾ ਹਾਦਸਾ ਹੋਇਆ, ਬਾਲ-ਬਾਲ ਬਚੇ ਨੇ ਲੋਕੀ ਔਰ ਇਸੇ ਕਹੀਏ ਐਕਸੀਡੈਂਟ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜੇਕਰ ਟ੍ਰੈਫਿਕ ਥੋੜਾ ਹੋਰ ਜ਼ਿਆਦਾ ਸਮਾਂ ਹੁੰਦਾ ਤਾਂ, ਟ੍ਰੈਫਿਕ ਜ਼ਿਆਦਾ ਹੁੰਦਾ ਤੇ ਕਿੱਡਾ ਵੱਡਾ ਨੁਕਸਾਨ ਹੋ ਸਕਦਾ ਸੀਗਾ। ਫਿਲਹਾਲ ਇਹ ਬਹੁਤ ਵੱਡੀ ਖਬਰ ਹੈ ਵੀ ਧੁੰਦ ਦੇ ਕਾਰਨ ਪੰਜਾਬ ਦੇ ਵਿੱਚ ਇੱਕ ਹੋਰ ਵੱਡਾ ਨੁਕਸਾਨ ਹੈ। ਉੱਥੇ ਹੀ ਮੌਸਮ ਵਿਭਾਗ ਨੇ ਅਲਰਟ ਜਾਰੀ ਕਰ ਦਿੱਤਾ ਹੈ ਕਿ ਅੱਜ ਦਾ ਦਿਨ ਤੇ ਕੱਲ ਦਾ ਦਿਨ ਪੰਜਾਬ ਦੇ ਵਿੱਚ ਲਗਾਤਾਰ ਧੁੰਦ ਪਏਗੀ। ਸੋ ਇਸ ਧੁੰਦ ਤੋਂ ਬਚਾਅ ਕਰਿਓ, ਆਪਣੇ ਨਾਲ ਸਮਾਂ ਲੈ ਕੇ ਚੱਲਿਓ ਤਾਂ ਜੋ ਕਿਸੇ ਦਾ ਜਾਨੀ ਨੁਕਸਾਨ ਨਾ ਹੋ ਸਕੇ। ਬਹੁਤ ਵੱਡਾ ਨੁਕਸਾਨ ਹੈ। ਬਿਆਸਾ ਦੇ ਕੋਲ ਇਹ ਵੱਡਾ ਐਕਸੀਡੈਂਟ ਹੋਇਆ, ਜਿੱਥੇ ਸੀਮੈਂਟ ਦੇ ਨਾਲ ਭਰਿਆ ਟਰੱਕ ਥੱਲੇ ਡਿੱਗ ਗਿਆ।